ਡੋਨਲਡ ਟਰੰਪ ਤੇ ਰਸ਼ੀਆ ਵਿਚਕਾਰ ਵਿਵਾਦ ਦਿਨੋਂ ਦਿਨ ਵਧਦਾ ਜਾ ਰਿਹਾ। ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਹੋਏ ਡੋਨਲਡ ਟਰੰਪ ਨੇ ਕਿਹਾ ਕਿ ਅਸੀਂ ਰੂਸ ਨੂੰ ਇੱਕ ਡੈੱਡਲਾਈਨ ਦਿੱਤੀ ਸੀ ਕਿ ਇੰਨੇ ਦਿਨਾਂ ਦੇ ਵਿੱਚ ਰੂਸ ਯੂਕਰੇਨ ਨਾਲ ਆਪਦੀ ਜੰਗ ਖਤਮ ਕਰੇ, ਪਰ ਰੂਸ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਇਸ ਲਈ ਅਸੀਂ ਪਰਮਾਣੂ ਪਣਡੁੱਬੀਆਂ ਰੂਸ ਦੇ ਨੇੜੇ ਤੈਨਾਤ ਕਰ ਦਿੱਤੀਆਂ ਨੇ। ਪਰਮਾਣੂ ਪਣਡੁੱਬੀਆਂ ਦਾ ਮਤਲਬ ਇਹ ਵੀ ਹੋ ਸਕਦਾ ਕਿ ਜੋ ਪਣਡੁੱਬੀਆਂ ਪਰਮਾਣੂ ਪਾਵਰ ਨਾਲ ਚੱਲਦੀਆਂ, ਜਾਂ ਇਸ ਦਾ ਮਤਲਬ ਇਹ ਵੀ ਹੋ ਸਕਦਾ ਕਿ ਜੋ ਪਣਡੁੱਬੀਆਂ ਪਰਮਾਣੂ ਹਥਿਆਰ ਲੈ ਕੇ ਚੱਲਦੀਆਂ। ਅਮਰੀਕਾ ਦੀਆਂ ਕੁਝ ਪਣਡੁੱਬੀਆਂ ਨੇ ਜੋ ਟਰਾਈਡੈਂਟ ਮਿਜ਼ਾਈਲਾਂ ਲੈ ਕੇ ਚੱਲਦੀਆਂ, ਜੋ ਇੱਕ ਮਿਜ਼ਾਈਲ 12 ਨਿਊਕਲੀਅਰ ਵਾਰਹੈੱਡ ਕੈਰੀ ਕਰਦੀ ਹੈ। ਡੋਨਲਡ ਟਰੰਪ ਦੇ ਜਵਾਬ ਵਿੱਚ ਰੂਸ ਦੇ ਪ੍ਰਧਾਨ ਮੰਤਰੀ ਨੇ ਵੀ ਟੈਲੀਗ੍ਰਾਮ ਤੇ ਪੋਸਟ ਕਰਦੇ ਹੋਏ ਆਪਦੀ ਡੈੱਡ ਹੈਂਡ ਟੈਕਨੋਲੋਜੀ ਬਾਰੇ ਅਮਰੀਕਾ ਨੂੰ ਧਮਕੀ ਦਿੱਤੀ। ਡੈੱਡ ਹੈਂਡ ਟੈਕਨੋਲੋਜੀ ਨੂੰ ਸੈਕੰਡ ਸਟ੍ਰਾਈਕ ਵੀ ਕਿਹਾ ਜਾਂਦਾ। ਰੂਸ ਨੇ ਇੱਕ ਅਜਿਹੀ ਟੈਕਨੋਲੋਜੀ ਵਰਤੀ ਆ ਕਿ ਜੇਕਰ ਕੱਲ੍ਹ ਨੂੰ ਰੂਸ ਉੱਪਰ ਪਰਮਾਣੂ ਹਮਲਾ ਹੁੰਦਾ ਤਾਂ ਇਹ AI ਆਪਣੇ ਆਪ ਇਹ ਚੀਜ਼ ਨੂੰ ਡਿਟੈਕਟ ਕਰਕੇ ਜਾਂ ਕੁਝ ਪੈਰਾਮੀਟਰ ਪੂਰੇ ਕਰਕੇ ਬਿਨਾਂ ਕਿਸੇ ਇਨਸਾਨ ਦੀ ਕਮਾਂਡ ਦਿੱਤੇ ਤੋਂ ਅਮਰੀਕਾ ਤੇ ਯੂਰਪ ਉੱਤੇ ਪਰਮਾਣੂ ਹਮਲਾ ਕਰ ਦੇਵੇਗੀ। ਇਹ ਸਿਰਫ ਰਸ਼ੀਆ ਤੇ ਪਹਿਲਾ ਹਮਲਾ ਹੋਣ ਦੀ ਸੂਰਤ ਵਿੱਚ ਹੀ ਸੈਕੰਡ ਸਟ੍ਰਾਈਕ ਕਰੇਗੀ। ਦੇਖੋ ਰੂਸ ਤੇ ਅਮਰੀਕਾ ਵਿਚਾਲੇ ਇਹ ਵਿਵਾਦ ਅੱਗੇ ਕਿੰਨਾ ਕੁ ਲੰਬਾ ਜਾਂਦਾ। ਧੰਨਵਾਦ ਜੀ।